ਤੇ ਜਿਹੜੀ ਇਹ ਜਗ੍ਹਾ ਹਰੀਕੇ, ਜ਼ਿਲ੍ਹਾ ਤਰਨਤਾਰਨ ਵਿੱਚ ਪੈ ਜਾਂਦੀ ਹੈ। ਇਹ ਜਗ੍ਹਾ ਚੁਣਨ ਦਾ, ਸਿਲੈਕਟ ਕਰਨ ਦਾ ਮੇਨ ਜਿਹੜਾ ਮਕਸਦ ਹੈ ਇਹ ਹੈ ਕਿਉਂਕਿ ਜਿਹੜੇ ਘੁਮੱਕੜ ਮਿਲਣੇ ਵਾਲੇ ਪ੍ਰਬੰਧਕ ਹੈ, ਪੰਜਾਬ ਦੀਆਂ ਵਧੀਆ ਵਧੀਆ ਅਲੱਗ-ਅਲੱਗ ਲੋਕੇਸ਼ਨ ਸਿਲੈਕਟ ਕਰਦੇ ਹੈ, ਜਿਹੜੀ ਜਗ੍ਹਾ ਕੋਈ ਖਾਸ ਹੋਵੇ, ਵਧੀਆ ਹੋਵੇ। ਤੇ ਇਹ ਜਗ੍ਹਾ ਇਸ ਕਰਕੇ ਖਾਸ ਹੈ ਕਿਉਂਕਿ ਇੱਥੇ ਜਿਹੜੇ ਪ੍ਰਵਾਸੀ ਪੰਛੀ ਹੈ, ਇਹਨਾਂ ਦਿਨਾਂ ਦੇ ਵਿੱਚ ਇੱਥੇ ਆ ਕੇ ਰੁਕਦੇ ਹੈ।
ਦੁਨੀਆ ਇਸ ਵੇਲੇ ਵਰਲਡ ਵਾਰ ਦੇ ਕੰਢੇ ਤੇ ਖਲੋਤੀ ਹੈ।
ਠੀਕ ਹੈ ਜੀ।
ਔਰ ਦੁਨੀਆ 'ਚ ਕੋਈ ਵੀ ਕੰਮਕਾਰ ਜਿਹੜਾ ਹੈ, ਸੁਖਦਾਈ ਦੁਖਦਾਈ ਘਟਨਾਵਾਂ, ਉਹਨਾਂ ਦੇ ਪਿੱਛੇ ਧਨ, ਰੁਪਿਆ, ਡਾਲਰ, ਪਾਉਂਡ, ਇਹ ਸਾਰਾ ਕੁਝ ਹੁੰਦਾ ਹੈ।
ਅੱਛਾ। ਅੱਛਾ ਜੀ। ਠੀਕ ਹੈ ਜੀ।
ਲੇਕਿਨ ਇਹ ਡਾਲਰ, ਪਾਉਂਡ, ਰੁਪਿਆ, ਜਿੰਨੀਆਂ ਵੀ ਕਰੰਸੀਜ਼ ਹੈ,
ਹੂੰ।
ਇਹ ਸਾਰੀਆਂ ਨੂੰ ਪੈਦਾ ਕਰਦੇ ਆ ਬੈਂਕਸ।
ਠੀਕ ਹੈ ਜੀ।
ਬੈਂਕ ਕਿਸੇ ਮੁਲਕ ਦਾ ਆਪਣਾ ਨਹੀਂ। ਤੁਹਾਡੀ ਸੂਚਨਾ ਵਾਸਤੇ ਮੇਰੀ ਵੀਹ ਸਾਲ ਦੀ ਖੋਜ ਹੈ।
ਅੱਛਾ ਜੀ।
ਬੈਂਕ ਕਿਸੇ ਮੁਲਕ ਦਾ ਆਪਣਾ ਨਹੀਂ। ਸਾਰੇ ਦੇ ਸਾਰੇ ਮੁਲਕਾਂ ਦੇ ਬੈਂਕ ਬੱਝੇ ਹੋਏ ਆ Federal Reserve Bank of America ਨਾਲ।
ਅੱਛਾ ਜੀ।
ਅਮਰੀਕਾ ਦੇ ਬੈਂਕ ਦਾ ਨਾਮ ਹੈ Federal Reserve Bank of America. ਉੱਨੀ ਸੌ ਤੇਰਾਂ ਚ ਇਹ ਜਿਹੜੀ ਉਸ ਵੇਲੇ ਵੁਡਰੂ ਵਿਲਸਨ ਦੀ ਸਰਕਾਰ ਸੀ ਔਰ ਉਹਨਾਂ ਨੇ ਇੱਕ ਕਾਨੂੰਨ ਪਾਸ ਕਰ ਦਿੱਤਾ ਕਿ ਅਮਰੀਕਾ ਦਾ ਬੈਂਕ ਜਿਹੜਾ ਹੈ, ਉਹ ਇੱਕ ਪਰਿਵਾਰ ਹੈ ਜਿਸ ਦਾ ਨਾਮ ਹੈ ਰੌਥਸ ਚਾਈਲਡ, ਯਹੂਦੀ ਪਰਿਵਾਰ ਹੈ, ਬੜਾ ਅਮੀਰ ਪਰਿਵਾਰ ਸੀ। ਉਦੋਂ ਤੱਕ ਵੀ ਜਿੰਨੇ ਕੁ ਆਲੇ ਦੁਆਲੇ ਬੈਂਕ ਹੈਗੇ ਸੀ, ਜਿਸ ਤਰ੍ਹਾਂ ਕਿ ਅਠਾਰਾਂ ਸੌ ਸੱਤਰ ਤੋਂ ਬੈਂਕ ਜਿਹੜਾ ਇੰਗਲੈਂਡ ਦਾ ਬੈਂਕ ਹੈ, ਉਹ ਉਹਨਾਂ ਨੇ ਹਥਿਆ ਲਿਆ ਸੀ। ਔਰ ਸਭ ਤੋਂ ਦੁਖਦਾਈ ਘਟਨਾ ਦੁਨੀਆ 'ਚ, ਸਭ ਤੋਂ ਦੁਖਦਾਈ ਘਟਨਾ ਦੁਨੀਆ 'ਚ ਜਿਹੜੀ ਵਾਪਰੀ ਹੋਈ ਹੈ, ਜਿਹਦੇ ਬਾਰੇ 'ਚ ਦੁਨੀਆ ਨੂੰ ਪਤਾ ਹੀ ਨਹੀਂ, ਉਹ ਹੈ ਉੱਨੀ ਸੌ ਤੇਰਾਂ 'ਚ ਵੁਡਰੂ ਵਿਲਸਨ ਦੀ ਅਗਵਾਈ 'ਚ ਅਮਰੀਕਾ ਦਾ ਬੈਂਕ ਜਿਹੜਾ ਹੈ, ਉਹ ਰੌਥਚਾਈਲਡ ਪਰਿਵਾਰ ਦਾ ਨਿੱਜੀ ਬਣਾ ਦੇਣਾ, ਨਾਲ ਇਹ ਲਾ ਪਾਸ ਕਰ ਦੇਣਾ ਕਿ ਸੌ ਸਾਲ ਤੱਕ ਇਹ ਜ਼ਿੰਮੇਵਾਰੀ ਸਾਰੀ ਇਹਨਾਂ ਨੂੰ ਸੌਂਪੀ। ਨਾਲ ਇਹ ਲਾ ਪਾਸ ਹੋ ਗਿਆ ਕਿ ਜੇ ਇਸ ਦੇ ਉਲਟ ਉੱਨੀ ਸੌ ਤੇ ਵੀਹ ਸੌ ਤੇਰਾਂ ਬਾਰਾਂ ਚ ਲਾ ਨਾ ਪਾਸ ਹੋਇਆ, ਤੇ ਜਿੰਨਾ ਚਿਰ ਲਾ ਇਸ ਦੇ ਉਲਟ ਪਾਸ ਨਾ ਹੋਏਗਾ, ਉਦੋਂ ਤੱਕ ਇਹ ਬੈਂਕ ਰੌਥਚਾਈਲਡ ਦਾ ਹੀ ਰਹੇਗਾ। ਔਰ ਮੇਰੇ ਮਿੱਤਰੋ, ਤੁਸੀਂ ਦੇਖ ਰਹੇ ਹੋ, ਤੁਸੀਂ ਇੱਕ ਨਵੇਂ ਪੈਸੇ ਦਾ ਵਪਾਰ ਕਿਸੇ ਕੰਟਰੀ ਨਾਲ ਕਰਨਾ ਹੋਵੇ, ਨਹੀਂ ਕਰ ਸਕਦੇ। ਤੁਹਾਨੂੰ ਪਹਿਲਾਂ ਡਾਲਰ ਖਰੀਦਣਾ ਪਏਗਾ, ਪਹਿਲਾਂ Reserve Bank, Federal Reserve Bank of America ਦੀ ਮਨਜ਼ੂਰੀ ਲੈਣੀ ਪਏਗੀ। ਔਰ ਜਿਹੜੇ ਕੋਈ ਮੁਲਕ ਇੱਦਾਂ ਕਰਦੇ ਵੀ ਹੈ ਥੋੜ੍ਹਾ, ਐਸੀ ਗੱਲ ਨਹੀਂ ਹੈ। ਦੁਨੀਆ 'ਚ ਇੱਕ ਸੰਸਥਾ ਬਣੀ ਸੀ ਜਿਸ ਦਾ ਨਾਂ ਹੈ ਬ੍ਰਿਕਸ, ਜਿਹਦੇ 'ਚ ਪੰਜ ਮੁਲਕ ਬੈਂਜ਼ਵੇ ਸੌਰੀ ਬੀ ਨਾਲ, ਚਲੋ ਵੈਨਜ਼ੂਏਲਾ ਨਹੀਂ, ਬੀ ਨਾਲ ਹੀ ਸ਼ੁਰੂ ਹੋਣ ਵਾਲਾ, Brazil, yes, Brazil, Russia, India, China, South Africa. ਔਰ ਇਹਨਾਂ ਦਾ ਮਕਸਦ ਸੀ ਕਿ ਅਸੀਂ ਆਪਣਾ ਬੈਂਕ ਚਲਾਵਾਂਗੇ, ਅਸੀਂ ਆਪਣੀ ਕਰੰਸੀ ਚਲਾਵਾਂਗੇ। ਪਰ ਚੂੰਕਿ ਉਸ ਤੋਂ ਪਹਿਲਾਂ ਪਹਿਲਾਂ ਚੀਨ ਔਰ ਇੰਡੀਆ ਤੇ ਉਹਨਾਂ ਨੇ ਪੂਰਾ ਕਬਜ਼ਾ ਕਰ ਲਿਆ ਹੋਇਆ ਸੀ, ਇਹਨਾਂ ਬੈਂਕਾਂ ਤੇ ਪੂਰਾ ਕਬਜ਼ਾ ਕਰ ਲਿਆ ਹੋਇਆ ਸੀ, ਇਹਨਾਂ ਦੋਨਾਂ ਮੁਲਕਾਂ ਨੇ ਰੂਸ ਦੀ ਚੱਲਣ ਨਹੀਂ ਦਿੱਤੀ ਔਰ ਅੱਜ ਤੱਕ ਨਹੀਂ ਚੱਲਣ ਦੇ ਰਹੇ। ਅੱਜ ਤੱਕ ਭਾਵੇਂ ਸਾਨੂੰ ਸਾਹਮਣੇ ਖੇਖਣ ਜਿਹੇ, ਲੜਾਈਆਂ ਜਿਹੀਆਂ, ਝੜਪਾਂ ਜਿਹੀਆਂ ਹੁੰਦੀਆਂ ਦਿਸਦੀਆਂ ਹੈ, ਪਰ ਸਭ ਕੁਝ ਦੇ ਪਿੱਛੇ ਇਉਂ ਲੱਗਦਾ ਹੈ ਕਿ ਉਹੀ ਰੌਥਚਾਈਲਡ ਫੈਮਿਲੀ ਜਿਹੜੀ ਹੈ ਨਾ, ਆਪਣੀ ਤਾਕਤ ਨੂੰ, ਆਪਣੀ ਸ਼ਕਤੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਇਹ ਸਾਰਾ ਸਾਰੀ ਦੁਨੀਆ ਦੇ ਸਾਹਮਣੇ ਨਾ ਇਹ ਚੱਲਿਆ ਹੋਇਆ। ਕਿਤੇ ਕਿਤੇ ਵੈਸੇ ਰੂਸ ਤੇ ਰੂਸ ਦੀ ਗੁੱਡ ਵਿਸ਼ਿਜ਼ ਤੇ ਕਿਤੇ ਕਿਤੇ ਭੁਲੇਖਾ ਪੈਂਦਾ ਵੀ ਸ਼ਾਇਦ ਉਹ ਇਹ ਚਾਹੁੰਦਾ ਹੈ ਕਿ ਦੁਨੀਆ ਨੂੰ ਰੌਥਚਾਈਲਡ ਪਰਿਵਾਰ ਤੋਂ ਮੁਕਤ ਕੀਤਾ ਜਾਵੇ, ਪਰ ਹਾਲ ਦੀ ਘੜੀ ਤਾਈਂ ਤਾਂ ਉਹ ਕਾਮਯਾਬ ਨਹੀਂ, ਕਿਉਂਕਿ ਉਹਦੇ ਨਾਲ ਰਲਦਾ ਕੋਈ ਨਹੀਂ ਹੈ ਪੱਕੇ ਤੌਰ ਤੇ।
ਠੀਕ ਹੈ।
ਵੱਡੀਆਂ ਸ਼ਕਤੀਆਂ ਬਿਲਕੁਲ ਨਹੀਂ ਰਲ ਰਹੀਆਂ, ਜੇ ਰਲਦੀਆਂ ਵੀ ਹੈ ਤੇ ਉਹਨੂੰ ਧੋਖਾ ਡਿਪਲੋਮੇਸੀ ਜਿਹੀ ਵਰਤ ਕੇ ਤੇ ਉਹ ਪਾਸੇ ਹੋ ਜਾਂਦੀਆਂ। ਜਿਸ ਤਰ੍ਹਾਂ ਕਿ ਸੱਤ ਅੱਠ ਸਾਲ ਪਹਿਲਾਂ ਜਦੋਂ ਇਹ ਨਵਾਂ ਨਵਾਂ ਪੂਤਿਨ ਨਵਾਂ ਨਵਾਂ ਬਣਿਆ ਤੇ ਇਹਨੇ ਆਪਣੇ ਦੇਸ਼ 'ਚ ਬੜੀ ਅਹਿਮ ਮੀਟਿੰਗ ਬ੍ਰਿਕਸ ਦੀ ਕਰਕੇ ਬੜਾ ਜ਼ੋਰ ਲਾ ਕੇ ਵੇਖ ਲਿਆ ਕਿ ਇਹਨਾਂ ਨੂੰ ਇਕੱਠਿਆਂ ਕਰਕੇ ਤੇ ਅਸੀਂ ਆਪਣਾ ਵੱਖਰਾ ਜਿਹੜਾ ਹੈ ਨਾ, ਜਿਹੜਾ ਕਿ ਫਿਰ ਮੁਲਕ ਲੋਕਾਂ ਦਾ, ਜਿਹਦੇ ਤੇ ਮੁਲਕਾਂ ਦਾ, ਮੁਲਕਾਂ ਦੇ ਪ੍ਰੈਜ਼ੀਡੈਂਟਸ ਦਾ, ਮੁਲਕਾਂ ਦੀਆਂ ਪਾਰਟੀਆਂ ਦਾ ਕਬਜ਼ਾ ਹੋਏਗਾ, ਨਾ ਕਿ ਰੌਥਚਾਈਲਡ ਦਾ। ਕੋਸ਼ਿਸ਼ ਕੀਤੀ ਪਰ ਉਹ ਕਾਮਯਾਬ ਨਹੀਂ ਹੋਇਆ।
ਇੱਕ ਬਾਪੂ ਜੀ, ਤੁਹਾਡੀ ਗੱਲ ਮੈਂ ਵਿੱਚੋਂ ਵਿੱਚੋਂ ਟੋਕਦਾ ਕਿ ਆਪਾਂ ਘੁਮੱਕੜ ਮਿਲਣੀ ਵੱਲ ਆਈਏ, ਹਨਾ?
ਹਾਂਜੀ ਹਾਂ
ਇਹ ਚਲੋ ਗੱਲਾਂ ਤਾਂ ਬਹੁਤ ਜਿਵੇਂ ਜਿਵੇਂ ਆਪਾਂ ਹੁਣ ਗੱਲਾਂ, ਤੁਸੀਂ ਤੁਹਾਡਾ ਘੁਮੱਕੜ ਮਿਲਣੀ ਤੇ ਆਉਣਾ ਕਿਵੇਂ ਹੋਇਆ ਤੁਹਾਡਾ ਕੀ?
ਹਾਂਜੀ ਗੱਲਾਂ ਠੀਕ ਹੈ। ਦੇਖੋ, ਮੈਂ ਪਹਿਲਾਂ ਹੀ ਪਹਿਲਾਂ ਹੀ ਸ਼ੁਰੂ ਹੀ ਗੱਲ ਇੱਥੋਂ ਕੀਤੀ ਹੈ।
ਹਾਂ
ਰੱਬ ਕਰੇ ਕਿ ਇੱਦਾਂ ਦੇ ਘੁਮੱਕੜ ਮੇਲੇ ਸਦਾ, ਹਰ ਰੋਜ਼, ਹਰ ਦਿਨ, ਹਰ ਪਲ ਦੁਨੀਆ 'ਚ ਹੁੰਦੇ ਰਹਿਣ, ਜਿੱਥੇ ਅਸੀਂ ਆਪਣੇ ਦਿਲਾਂ ਦੀਆਂ ਸਾਂਝਾਂ, ਦਿਲਾਂ ਦੇ ਖਿਆਲ, ਦਿਲਾਂ ਦੇ ਵਿਊਜ਼, ਜਿਸ ਤਰ੍ਹਾਂ ਤੁਸੀਂ ਮੇਰੇ ਨਾਲ ਗੱਲ ਕੀਤੀ, ਮੈਂ ਜੋ ਵੀਹਾਂ ਸਾਲਾਂ ਦੀ ਖੋਜ ਕੀਤੀ ਹੋਈ ਹੈ ਤੁਹਾਨੂੰ ਚੌਂ ਪੰਜਾਂ ਮਿੰਟਾਂ 'ਚ ਦੱਸਣ ਦੀ ਕੋਸ਼ਿਸ਼ ਕੀਤੀ, ਇੱਦਾਂ ਦੇ ਵਿਊਜ਼ ਆਪਸ ਸਾਂਝੇ ਕਰਨ ਵਾਸਤੇ ਕੱਲ੍ਹ ਦਾ ਮੈਂ ਆਇਆ ਹੋਇਆ।
ਜੀ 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 ਬਾਪੂ। ਹਾਂਜੀ।
ਮੈਂ ਅਦਰਵਾਈਜ਼ ਜ਼ਿਆਦਾ ਕਿਤਾਬਾਂ 'ਚ ਬਿਜ਼ੀ ਰਹਿੰਦਾ, ਵੈਸੇ ਵੀ ਮੈਂ ਪਚਾਸੀਆਂ ਸਾਲਾਂ ਦਾ ਹੋ ਗਿਆ ਹੋਇਆ ਅਤੇ ਜ਼ਰਾ ਕੁ ਘੱਟ, ਪਰ ਮੈਂ ਇਸ ਤਰ੍ਹਾਂ ਹੈ ਕਿ ਇਸ ਉਮਰੇ ਇੱਕ ਸਵਰਗ ਦੀ ਝਾਕੀ
ਹੂੰ।
ਜੀ।
ਵੱਖਰੇ ਵੱਖਰੇ ਖਿਆਲ ਸੁਣਨ ਨੂੰ ਮਿਲੇ, ਵੱਖਰੇ ਵੱਖਰੇ ਵਿਚਾਰ ਮਿਲੇ। ਪਰ ਹਾਂ, ਜਿਹੜੀ ਇੱਕ ਘਾਟ ਕਹਿ ਲਈਏ, ਉਹ ਕਿ ਜਿਹੜਾ ਚਾਨਣ ਹੈ ਅਸਲੀ, ਉਹ ਜਿਹੜਾ ਕਦੇ ਬੁੱਧ ਨੇ ਕਿਹਾ ਸੀ ਕਿ ਬੁੱਧ ਤੇ ਉਹਨੂੰ ਚਾਨਣ ਹੋਇਆ ਸੀ, ਜਿਹਦੇ ਤੋਂ ਫਿਰ ਉਹਨੇ ਆਪਣਾ ਮਤ ਜਿਹੜਾ ਹੈ ਨਾ ਫੈਲਾਉਣਾ, ਉਹ ਚਾਨਣ ਇਸ ਲਈ ਬੁੱਧ ਵਾਲਾ ਚਾਨਣ ਇਸ ਲਈ ਰੌਸ ਚਾਈਲਡ ਦੀ ਹੋਂਦ, ਰੋਸ ਚਾਈਲਡ ਦੀ ਜਿਹੜੀ ਨੈਗੇਟਿਵ ਸ਼ਕਤੀ ਹੈ, ਉਹਦੀ ਉਹਦਾ ਗਿਆਨ ਜਿਹੜਾ ਹੈ, ਇਹ ਬੁੱਧ ਵਾਲਾ ਚਾਨਣ ਹੈ ਇਸ ਵੇਲੇ, ਜਿਸ ਦੀ ਕਿ ਮੈਂ ਸਮਝਣਾ ਕਿ ਕਮੀ ਹੈ।
ਘਾਟ ਲੱਗੀ, ਹਾਂ। ਅੱਛਾ ਜੀ।
ਕੋਸ਼ਿਸ਼ ਕੀਤੀ, ਕੱਲ੍ਹ ਮੈਂ ਗੱਲ ਕੀਤੀ ਸੀ ਰੌਸ ਚਾਈਲਡ ਦੀ, ਪਰ ਇਹ ਤੋਂ ਬਾਅਦ ਮੇਰਾ ਇੱਛਾ ਸੀ, ਪਰ ਮੈਂ ਕਿਹਾ ਐਵੇਂ ਰੰਗ 'ਚ ਭੰਗ ਨਾ ਪਵੇ, ਇਸ ਕਰਕੇ।
ਹਾਂ, ਤੁਸੀਂ ਕੀਤੀ ਸੀ ਗੱਲ। ਹਾਂ। ਹੂੰ।
ਉਂਝ ਮੇਰੀਆਂ ਬੁੱਕਸ ਰੇਪ ਆਫ ਹਿਸਟਰੀ ਤੁਹਾਨੂੰ ਮੈਂ ਘੱਟੋ ਘੱਟ ਮਿਲੋਗੇ ਤਾਂ ਉੱਥੇ ਪੰਡਾਲ 'ਚ ਹੈਗੀਆਂ ਵਾ, ਘੱਟੋ ਘੱਟ ਇੱਕ ਕਿਤਾਬ ਜ਼ਰੂਰ ਅੱਜ ਦੇਣੀ ਚਾਹੂੰਗਾ।
ਅੱਛਾ ਜੀ। ਠੀਕ ਹੈ ਜੀ। ਜ਼ਰੂਰ, ਬਿਲਕੁਲ ਬਿਲਕੁਲ।
ਅਤੇ ਇੱਦਾਂ ਦੇ ਜਿਹੜੇ ਮੈਂ ਖੁਦ ਬਹੁਤ ਘੁੰਮੱਕੜ ਹਾਂ ਰਿਹਾ ਹਾਂ, ਹੁਣ ਵੀ ਹਾਂ।
ਹਾਂਜੀ। ਅੱਛਾ ਜੀ। ਅੱਛਾ।
ਮੁਲਕ ਘੁੰਮੇ ਨੇ, ਲਗਭਗ ਅੱਠ ਮੁਲਕ ਘੁੰਮ ਲਏ ਆ।
ਅੱਛਾ ਜੀ।
ਔਰ ਉੱਥੇ ਮੁਲਕਾਂ 'ਚ ਵੀ ਖਾਸ ਤੌਰ 'ਤੇ ਜਿਹੜਾ ਆਸਟ੍ਰੇਲੀਆ ਹੈ, ਆਸਟ੍ਰੇਲੀਆ ਦੇ ਅੰਦਰ ਅੰਦਰ ਮੈਂ ਤੀਹ ਬੱਤੀ ਹਜ਼ਾਰ ਕਿਲੋਮੀਟਰ ਦਾ ਸਫ਼ਰ ਸੰਨ ਉੱਨੀ ਸੌ ਸਤਾਨਵੇਂ ਅਠਾਨਵੇਂ 'ਚ, ਕੋਈ ਉੱਥੇ ਦੋਸਤਾਂ ਮਿੱਤਰਾਂ ਦਾ ਤਾਲਮੇਲ ਇੱਦਾਂ ਅੱਗੇ ਤੇ ਅੱਗੇ, ਕਿਉਂਕਿ ਮੈਂ ਸਦਾ ਤੋਂ ਟੀਚਰ ਹਾਂ, ਅੱਛਾ ਟੀਚਰ ਹੋਣ ਦੀ ਕੋਸ਼ਿਸ਼ ਕਰਦਾ, ਅਤੇ ਸਾਰੀ ਦੁਨੀਆ 'ਚ ਹੀ ਮੇਰੇ ਸ਼ਿਸ਼ ਫੈਲੇ ਹੋਏ ਆ।
ਹੂੰ। ਅੱਛਾ ਜੀ। ਅੱਛਾ ਜੀ।
ਜਿੱਥੇ ਵੀ ਜਾਂਦਾ ਹਾਂ ਮੈਨੂੰ ਕੋਈ ਨਾ ਕੋਈ ਆਪਣਾ ਮੇਰਾ ਸ਼ਿ ਇੱਥੇ ਵੀ ਕੱਲ੍ਹ ਮੈਨੂੰ ਦੱਸਿਆ ਉਹਨੇ ਕਿ ਮੈਂ ਤੁਹਾਡਾ ਸ਼ਿਸ਼ ਹਾਂ, ਮਿਲੇ ਹੈ। ਤੋ ਇਸ ਤਰ੍ਹਾਂ ਫਿਰ ਮੁੜ ਕੇ ਗੱਲ ਉੱਥੇ ਕਿ ਜਿਹੜਾ ਘੁੰਮੱਕੜਾਂ ਦੀ ਗੱਲ ਹੈ ਨਾ, ਇਹ ਇੱਥੇ ਤੱਕ ਹੀ ਸੀਮਤ ਨਾ ਰਵੇ ਵੀ ਸੈਰ ਕਰਨ ਲਈ ਚਲੇ ਗਏ, ਬਲਕਿ ਇੱਥੇ ਤੱਕ ਕਿ ਜਿਹੜੀ ਜਿਹੜਾ ਤਜਰਬਾ ਇੱਥੇ ਹੁੰਦਾ ਹੈ ਏਕਤਾ ਦਾ, ਸਾਂਝ ਦਾ, ਕੋਆਪਰੇਸ਼ਨ ਦਾ, ਦਿਲਾਂ ਦੀ ਸਾਂਝ ਦਾ, ਇਹਨੂੰ ਅੱਗੇ ਤੇ ਅੱਗੇ ਜਿੱਥੇ ਜਿੱਥੇ ਵੀ ਅਸੀਂ ਜਾਂਦੇ ਹਾਂ ਇਹਨੂੰ ਫੈਲਾਉਣ ਦੀ ਕੋਸ਼ਿਸ਼ ਕੀਤੀ, ਇਹਦੇ ਤੋਂ ਇੰਸਪਾਇਰ ਇੰਨਾ ਹੋਈਏ।
ਸੈਰ ਕਰਨ ਚਲੇ। ਧੰਨਵਾਦ, ਬਹੁਤ ਬਹੁਤ ਧੰਨਵਾਦ।
ਅਤੇ ਮੇਰੀਆਂ ਗੁੱਡ ਵਿਸ਼ਿਜ਼ ਹੈ।
ਬਹੁਤ।